ਜਿੱਥੇ ਇਹ ਪੈ ਗਿਆ ਬਾਈ, ਨਾ ਤਾਂ ਜਿੰਕ ਪਾਉਣ ਦੀ ਲੋੜ ਆ ਗਈ, ਨਾ ਫਾਇਰਸ, ਨਾ ਮੈਗਨੀਸੀਅਮ, ਕੁਛ ਵੀ।
ਠੀਕ ਆ, ਕੁਛ ਵੀ ਨਹੀਂ ਲੋੜ ਹੈ, ਇਕੱਲੇ ਹੀ ਪਾ ਦੋ।
ਇੱਕ ਵਾਰ ਇਹ ਪੈਣਾ ਨਾਲੇ ਬਾਈ।
ਹਾਂਜੀ ਹਾਂ
ਜੇ ਇਹ ਚੀਜ਼ ਨੇ ਕੰਮ ਨਾ ਕੀਤਾ, ਜਿੰਨੇ ਦਾ ਅਗਲੇ ਦਾ ਮਾਲ ਬਣੂਗਾ, ਅਗਲਾ ਸਾਤੋਂ ਲੈਣ ਵੀ ਆਊਗਾ, ਸੋਧੇ ਤੇਲ ਖਰਚਾ ਪੈਸੇ ਵਾਪਸ ਕਰਦਾ।
ਹਾਂਜੀ ਹਾਂ ਹਾਂਜੀ। ਲੈ ਵੀ ਐਡੀ ਵੱਡੀ ਗਾਰੰਟੀ ਨਹੀਂ ਮੈਨੂੰ ਲੱਗਦਾ ਕਿਤੇ ਹੋਰ ਪੈਸਟੀਸਾਈਡ ਤੋਂ ਮਿਲ ਸਕਦੀ।
ਦੋ ਸੌ ਪੱਚੀ ਗੁਣਾ ਤਿੰਨ, ਛੇ ਸੌ ਪਚੱਤਰ ਰੁਪਏ ਖਰਚਾ ਬਾਈ ਇਹਦਾ ਕੱਲੇ ਦਾ ਹੈਗਾ, ਇੱਕ ਕਿੱਲੇ ਦਾ।
ਕਿੱਲੇ ਦਾ
ਜਿਹੜੇ ਦੋਨੇ ਪ੍ਰੋਡਕਟ ਨੇ ਝੰਡੇ ਰੋਗ ਤੋਂ।
ਝੰਡੇ ਰੋਗ ਤੋਂ ਜੀ।
ਹਾਂ ਜੀ, ਇਹ ਪ੍ਰੋਡਕਟ ਹੈਗਾ ਜਿਹੜਾ ਬਾਈ ਦੋ ਵਾਰੀ ਪੈਣਾਗਾ ਝੋਨੇ 'ਚ।
ਠੀਕ ਆ
ਪੰਦਰਾਂ ਤੋਂ ਵੀਹ ਹਜ਼ਾਰ ਦਾ ਮਾਲ ਹੋਵੇ ਬਾਈ, ਆਲ ਪੰਜਾਬ 'ਚ ਡਿਲੀਵਰੀ ਜਮਾ ਫ੍ਰੀ ਆ, ਜਮਾ ਫ੍ਰੀ ਬਾਈ।
ਠੀਕ ਆ। ਹਾਂਜੀ, ਫ੍ਰੀ ਡਿਲੀਵਰੀ ਜਮਾਂ। ਲੈ ਵੀ ਦੋਸਤੋ, ਤੁਹਾਨੂੰ ਲੈ ਕੇ ਆ ਗਏ ਬਈ ਸੰਗਰੂਰ ਤੇ ਸਭ ਤੋਂ ਸਸਤੇ ਪੈਸਟੀਸਾਈਡ ਵਾਲਿਆਂ ਦੇ। ਬਾਈ ਕਹਿੰਦਾ ਸਾਡੇ ਕੋਲੇ ਨਾ ਕੁਆਲਿਟੀ ਹੁੰਦੀ ਆ ਚੰਗੀ ਤੇ ਰੇਟ ਹੁੰਦਾ ਘੱਟ। ਬਾਕੀ ਜਦੋਂ ਤੁਸੀਂ ਇੱਥੇ ਆਓਗੇ ਤੁਹਾਨੂੰ ਫੇਰ ਲੱਗੂ ਪਤਾ ਨਾ। ਆਪਾਂ ਪਹੁੰਚੇ ਹੋਏ ਆ ਬਾਈ ਖਾਲਸਾ ਪੈਸਟੀਸਾਈਡ, ਦੇਖ ਸਕਦੇ ਹੋਗੇ। ਇਹ ਬਾਈ ਸੰਗਰੂਰ ਤੋਂ ਨਾ ਜਦੋਂ ਆਪਾਂ ਬਰਨਾਲੇ ਨੂੰ ਰੋਡ ਜਾਂਦੇ ਆਂਗੇ ਤਾਂ ਬਾਈ ਮਸਤੂਆਣੇ ਤੋਂ ਲਗਭਗ ਤਿੰਨ ਕਿਲੋਮੀਟਰ ਉਰਾਂ ਸੰਗਰੂਰ ਸਾਈਡ ਨੂੰ ਬਾਈ ਇੱਥੇ ਤੁਸੀਂ ਆ ਸਕਦੇ ਹੋਗੇ ਖਾਲਸਾ ਪੈਸਟੀਸਾਈਡ ਵਾਲਿਆਂ ਦੇ। ਤੇ ਹੁਣ ਬਾਈ ਸੀਜ਼ਨ ਹੈਗਾ ਜੀ ਝੋਨੇ ਦਾ, ਤੇ ਝੋਨੇ ਵਾਸਤੇ ਆਪਾਂ ਕੀ ਐਸਾ ਪਾਈਏ ਵੀ ਆਪਣਾ ਝੋਨਾ ਜਿਹੜਾ ਚੰਗੀ ਗਰੋਥ ਕਰੇ, ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਬਸ ਤੁਸੀਂ ਬਣੇ ਰਹੋ ਤੇ ਆਪਾਂ ਗੱਲਬਾਤ ਕਰਦੇ ਹਾਂ ਖਾਲਸਾ ਜੀ ਦੇ ਨਾਲ। ਆ ਜਾਓ ਬਾਈ। ਬਾਈ ਸਤਿ ਸ਼੍ਰੀ ਅਕਾਲ ਜੀ, ਖਾਲਸਾ ਵਾਹਿਗੁਰੂ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਕੀ ਹਾਲ ਚਾਲ ਨੇ ਖਾਲਸਾ ਜੀ?
ਜਮਾ ਚੜ੍ਹਦੀ ਕਲਾ ਬਾਈ,
ਠੀਕ ਹੈ ਜੀ। ਕਿਵੇਂ ਕੰਮ ਕਾਰ ਕਿਵੇਂ ਹੈ ਜੀ?
ਕੰਮਕਾਰ ਪੂਰਾ ਟੌਪ ਦਾ ਬਾਈ।
ਠੀਕ ਹੈ ਜੀ। ਖੜੇ ਕਿੱਥੇ ਆਪਾਂ ਇੱਕ ਵਾਰ ਇਹ ਦੱਸ ਦਈਏ ਆਪਾਂ।
ਖੜੇ ਬਾਈ ਆਪਣੀ ਦੁਕਾਨ ਦਾ ਨਾਂ Khalsa pesticide, police line road, Sangrur.
ਹਾਂਜੀ ਹਾਂਜੀ
ਠੀਕ ਹੈ ਜੀ। ਜਦੋਂ ਉੱਧਰੋਂ ਬਰਨਾਲਾ ਕੈਂਚੀਆਂ ਚ ਆਵੋਗੇ, ਉਹ ਪੁਲ ਜਿਹੜਾ ਥੱਲੇ ਉਤਰੋਗੇ ਬਰਨਾਲਾ ਕੈਂਚੀਆਂ ਵਾਲਾ, ਪੰਜ ਸੌ ਮੀਟਰ ਤੇ ਦੁਕਾਨ ਆ ਬਾਈ ਆਪਣੀ, ਸੋਡੇ ਵਾਲੀ ਸਾਈਡ।
ਹੂੰ ਠੀਕ ਹੈ।
ਜਦੋਂ ਸੰਗਰੂਰ ਤੋਂ ਆਵੋਗੇ, ਜਦੋਂ ਇੱਧਰੋਂ ਆਵੋਗੇ ਬਾਈ ਆਪਣਾ ਬਰਨਾਲਾ ਬਠਿੰਡੇ ਕਨੀਓ, ਉਦੋਂ ਆਪਣੀ ਦੁਕਾਨ ਆ ਗਈ ਬਡਰੁੱਖਾਂ ਵਾਲਾ ਪੁਲ।
ਹੂੰ ਹੂੰ
ਜਦੋਂ ਥੱਲੋਂ ਦੀ ਵੜ ਕੇ ਤੁਸੀਂ ਸੰਗਰੂਰ ਨੂੰ ਐਂਟਰ ਹੋਗੇ, ਬਡਰੁੱਖਾਂ ਪਿੰਡ ਲੰਘ ਕੇ, ਐਂ ਮੰਨ ਲਓ ਉਹ ਪੁਲ ਤੋਂ ਹੀ ਬਾਈ ਪੰਜ ਸੌ ਮੀਟਰ ਤੇ ਆ ਦੁਕਾਨ ਆਪਣੀ।
ਹੂੰ ਠੀਕ ਹੈ ਜੀ।
ਤੇ ਉਧਰ ਪਰਲੇ ਪਾਸੇ ਇੱਕ ਤਾਂ ਖੰਭੇ ਤੇ ਢੋਲੀ ਟੰਗੀ ਹੋਈ ਆ, ਇੱਕ ਪਰਲੇ ਪਾਸੇ ਰੇਤੇ ਬਾਜਰੀ ਦਾ ਡੰਪ ਹੈਗਾ, ਉਹਦੇ ਆਪੋਜ਼ਿਟ ਦੁਕਾਨ ਆ ਗਈ ਉਧਰੋਂ ਬਾਈ।
ਹਾਂ ਠੀਕ ਆ
ਠੀਕ ਹੈ ਜੀ।
ਠੀਕ ਹੈ ਠੀਕ ਹੈ। ਹੁੰਦਾ ਕੀ ਕੀ ਆਪਣੇ ਕੋਲੇ ਜੇ ਆਪਾਂ ਇਹ ਗੱਲਬਾਤ ਕਰੀਏ?
ਹੁਣ ਦਾ ਬਾਈ ਆਪਣੇ ਲਵੇ ਪ੍ਰੋਡਕਟ ਤਾਂ ਸਾਰੇ ਹੀ ਹੁੰਦੇ ਨੇਗੇ। ਜਿਹੜਾ ਹੁਣ ਚੱਲ ਰਿਹਾ ਹੈਗਾ ਆਪਣੇ ਲਵੇ, ਆਹ ਪ੍ਰੋਡਕਟ ਚੱਲ ਰਿਹਾ ਹੈਗਾ ਬਾਈ
ਹੂੰ ਠੀਕ ਆ। ਲੈ ਵੀ ਜਾਣੀ ਕਿ ਬਾਈ ਹੁਣ ਆ ਗਿਆ ਜੀ ਸੀਜ਼ਨ ਝੋਨੇ ਦਾ ਨਾ।
ਝੋਨੇ ਦਾ ਬਾਈ। ਹਾਂ, ਮਾਰੋ ਮਾਰ ਬਾਈ।
ਠੀਕ ਹੈ, ਮਾਰੋ ਮਾਰਾ ਪੂਰਾ। ਠੀਕ ਹੈ ਜੀ।
ਹੁਣ ਜਿਵੇਂ ਆਪਣਾ ਸਿੱਟੇ ਵਾਲੀ ਮਾਲ ਚੱਲ ਰਿਹਾ ਹੈਗਾ ਬਾਈ ਜ਼ਿਆਦਾਤਰ, ਜਿਵੇਂ ਪਹਿਲਾ ਰੇਹ ਲੱਗਦਾ, ਦੂਜਾ, ਤੀਜਾ, ਹਨਾ।
ਹੂੰ
ਇਹ ਪ੍ਰੋਡਕਟ ਬਾਈ ਆਪਣਾ ਇਹੋ ਜਿਹਾ ਹੈਗਾ, ਇਹ ਤਿੰਨ ਕਿਲੋ ਕਿੱਲੇ ਦਾ ਪੈਂਦਾ ਹੈਗਾ, ਨਾਲ ਅੱਧਾ ਕਿਲੋ ਬਾਰਾਂ ਦਾ ਰੇਟ ਕਿੱਲੇ ਦਾ।
ਠੀਕ ਹੈ ਜੀ। ਠੀਕ ਆ। ਉੱਤਮ ਗੋਲਡ ਜੀ।
ਉੱਤਮ ਗੋਲਡ ਡਬਲ ਪਲੱਸ।
ਪਿਛਲੇ ਸਾਲ ਆਪਾਂ ਖਾਸਾ ਵੇਚਿਆ ਜੀ ਇਹ। ਠੀਕ ਹੈ ਜੀ।
ਹਾਂ,
ਕਿਵੇਂ ਰਿਜ਼ਲਟ ਕਿਵੇਂ ਰਿਹਾ ਪਿਛਲੇ ਸਾਲ, ਇਹ ਦੱਸੀਏ ਆਪਾਂ।
ਰਿਜ਼ਲਟ ਬਾਈ ਮੈਂ ਤੁਹਾਨੂੰ ਨਾ ਆਪਣੇ ਲਵੇ ਪਿਛਲੇ ਸਾਲ ਦੀਆਂ ਫੋਟੋਆਂ ਹੀ ਪਈਆਂ ਨੇਗੀਆਂ, ਇਸ ਵਾਰ ਦੀਆਂ ਵੀ ਪਈਆਂ ਨੇਗੀਆਂ, ਜਿਹੜਿਆਂ ਨੇ ਜਣੀ ਜਿਹੜੇ ਆਪਣੇ ਫਾਰਮਰਾਂ ਨੇ ਬਾਈ ਪਹਿਲੇ ਰੇਹ ਨਾਲ ਪਾਇਆ ਹੈਗਾ, ਤੇ ਐ ਮੰਨ ਲਾ ਵੀ ਇਹ ਪੰਜਵੇਂ ਦਿਨ ਆਪਦਾ ਚਮਤਕਾਰ ਦਿਖਾ ਦਿੰਦਾ।
ਹੂੰ ਹਾਂਜੀ ਹਾਂ ਹਾਂਜੀ ਹੂੰ ਠੀਕ ਆ।
ਠੀਕ ਹੈ ਜੀ।
ਹਾਂ, ਯਾਨੀ ਕਿ ਬਾਈ ਚੀਜ਼ ਆ ਨਾ ਜਿਹੜੀ ਇਹ ਜਮਾਂ ਬਾਈ ਜੀ ਵਰਤੀ ਹੋਈ ਆ, ਵੀ ਰਿਜ਼ਲਟ ਹੈਗੇ ਨੇ।
ਤੇ ਰਿਜ਼ਲਟ ਹੈਗੇ ਨੇ ਵੀਰੇ, ਉਹ ਸਾਡੀ ਉਹ ਸਾਡੀ ਜ਼ਿੰਮੇਵਾਰੀ ਹੋਊਗੀ।
ਠੀਕ ਆ ਠੀਕ ਆ ਜੀ।
ਜੇ ਬਾਈ ਇੱਕ ਗੱਲ ਹੋਰ ਕਹਿਣਾਗਾ ਤਰਸੇਮ, ਜੇ ਇਹ ਚੀਜ਼ ਨੇ ਕੰਮ ਨਾ ਕੀਤਾ, ਜਿੰਨੇ ਦਾ ਅਗਲੇ ਦਾ ਮਾਲ ਬਣੂਗਾ, ਅਗਲਾ ਸਾਤੋਂ ਲੈਣ ਵੀ ਆਊਗਾ, ਸੋਧੇ ਤੇਲ ਖਰਚਾ ਪੈਸੇ ਵਾਪਸ ਕਰਦਾ।
ਹਾਂ ਹਾਂ। ਹਾਂਜੀ। ਹਾਂ। ਹਾਂਜੀ। ਲੈ ਵੀ ਐਡੀ ਵੱਡੀ ਗਾਰੰਟੀ ਨਹੀਂ ਮੈਨੂੰ ਲੱਗਦਾ ਕਿਤੇ ਹੋਰ ਪੈਸਟੀਸਾਈਡ ਤੋਂ ਮਿਲ ਸਕਦੀ, ਮੈਨੂੰ ਲੱਗਦਾ ਨਾ ਬਾਈ ਜੀ।
ਨਹੀਂ ਮਿਲ ਸਕਦੀ ਬਾਈ।
ਹਾਂਜੀ।
ਤੇ ਇਹਦੇ ਵਿੱਚ ਵੀਰੇ zinc, ferrous, magnesium, sulphur, chloro, imidacloprid.
ਹੂੰ। ਹਾਂ। ਹੂੰ। ਠੀਕ ਹੈ ਜੀ।
ਜਿੱਥੇ ਇਹ ਪੈ ਗਿਆ ਬਾਈ, ਨਾ ਤਾਂ ਜਿੰਕ ਪਾਉਣ ਦੀ ਲੋੜ ਆ ਗਈ, ਨਾ ਫੈਰਸ, ਨਾ ਮੈਗਨੀਸੀਅਮ, ਕੁਛ ਨਹੀਂ।
ਠੀਕ ਆ, ਕੁਛ ਵੀ ਨਹੀਂ ਲੋੜ ਹੈ, ਇਕੱਲੇ ਹੀ ਪਾ ਦੋ।
ਇੱਕ ਵਾਰ ਇਹ ਪੈਣਾ ਨਾਲੇ ਬਾਈ, ਆਪਾਂ ਇਹ ਨਹੀਂ ਹੈਗਾ ਲੋਕਾਂ ਵਾਂਗੂ ਵੀ ਹਨਾ ਬਾਰ-ਬਾਰ ਖਰਚਾ ਕਰਾਵਾਂਗੇ।
ਹਾਂਜੀ।
ਆਪਾਂ ਤਾਂ ਬਾਈ ਇੱਕ ਵਾਰੀ ਪਵਾਉਣੇ ਆਗੇ।
ਠੀਕ ਹੈ ਜੀ।
ਖਰਚਾ ਸਾਰਾ ਕਿੰਨਾ ਗਾ ਬਾਈ?
ਹਾਂਜੀ।
ਦੋ ਸੌ ਪੱਚੀ ਗੁਣਾ ਤਿੰਨ, ਛੇ ਸੌ ਪਝੱਤਰ ਰੁਪਏ ਖਰਚਾ ਬਾਈ ਇਹਦਾ ਕੱਲੇ ਦਾ ਗਾ, ਇੱਕ ਕਿੱਲੇ ਦਾ।
ਕਿੱਲੇ ਦਾ। ਠੀਕ ਹੈ ਜੀ।
ਠੀਕ ਹੈ ਜੀ। ਉਧਰੋਂ ਆ ਗਿਆ ਇਹ ਬਾਈ, ਇਹ ਚਾਰ ਸੌ ਪੰਜਾਹ ਵੰਡ ਦੋ ਬਾਈ, ਦੋ ਸੌ ਪੱਚੀ ਰੁਪਏ ਖਰਚਾ ਇਹਦਾ ਹੈਗਾ।
ਹੂੰ।
ਐਂ ਮੰਨ ਕੇ ਚੱਲੋ ਤਕਰੀਬਨ ਦੋਨਾਂ ਦਾ ਖਰਚਾ ਨੌ ਸੌ ਰੁਪਏ ਕਿੱਲਾ ਪੈਂਦਾ ਬਾਈ।
ਠੀਕ ਆ। ਹਾਂਜੀ। ਨੌ ਸੌ ਰੁਪਏ ਕਿੱਲਾ।
ਹਾਂ, ਨੌ ਸੌ ਰੁਪਏ ਕਿੱਲਾ ਕੋਈ ਜ਼ਿਆਦਾ ਨਹੀਂ ਹੈਗਾ ਬਾਈ, ਕਿਉਂਕਿ ਆਪਾਂ ਪਵਾਉਣੇ ਵੀ ਇੱਕ ਵਾਰੀ ਓ ਆ, ਇੱਕ ਵਾਰੀ ਇਹ ਪਾਉਣੇ ਆ ਬਾਈ ਇਹ ਆਪਾਂ।
ਹੂੰ। ਕੇਰਾ ਹੀ ਪੈਂਦਾ। ਲੈ ਵੀ ਕੇਰਾ ਹੀ ਪੈਣਾ। ਤੇ ਬਾਈ ਇਸ ਤੋਂ ਬਾਅਦ ਤੁਹਾਨੂੰ ਹੋਰ ਕੁਝ ਪਾਉਣ ਦੀ ਵੀ ਲੋੜ ਨਹੀਂ, ਜਿਹੜੀ ਮੇਨ ਗੱਲ ਇੱਥੇ ਆਉਂਦੀ ਹੈਗੀ।
ਬਾਈ ਕਾਸੇ ਦੀ ਲੋੜ ਨਹੀਂ ਹੈਗੀ, ਨਾ ਰੀਜੈਂਟ ਪਾਉਣੀ ਆ ਤੁਸੀਂ ਨੇ, ਨਾ ਤੁਸੀਂ ਨੇ ਕਲੋਰੋ ਪਾਉਣੀ ਹੈਗੀ, ਕੁਝ ਨਹੀਂ ਪਾਉਣਾ।
ਹਾਂ। ਹਾਂਜੀ। ਹੂੰ।
ਜ਼ਿੰਕ, ਫੈਰਸ, ਮੈਗਨੀਸੀਅਮ, ਸਲਫਰ ਕੁਝ ਨਹੀਂ ਪੈਂਦਾ ਬਾਈ।
ਠੀਕ, ਬਚਾ ਕੇ ਜਾਓ ਪੈਸੇ ਜੇ, ਜਿਹੜੀ ਮੇਨ ਗੱਲ ਇਹੀ ਆਉਂਦੀ ਹੈ ਨਾ।
ਹਾਂ, ਮੇਨ ਗੱਲ ਇਹੀ ਹੈਗੀ ਬਾਈ, ਜਿਵੇਂ ਆਪਾਂ ਕਹਿ ਦਈਏ ਵੀ ਮੈਂ ਤੁਹਾਨੂੰ ਕਿਹਾ ਵੀ ਪੰਜਵੇਂ ਦਿਨ ਚ ਰਿਜ਼ਲਟ ਦਿਖਾਉਣ ਲੱਗ ਜਾ, ਉਹ ਪੰਜਵੇਂ ਦਿਨ ਤਾਂ ਦਿਖਾਉਣਾ ਹੀ ਦਿਖਾਉਣਾ ਬਾਈ, ਪਰ ਐਂਡ ਤੱਕ ਝਾੜ ਤੱਕ ਵੀ ਕੰਮ ਕਰੂਗਾ ਇਹ।
ਹਾਂਜੀ। ਹੂੰ। ਹੂੰ। ਝਾੜ ਤੱਕ ਵੀ ਕੰਮ ਕਰੂਗਾ।
ਹਾਂ, ਉਹ ਵੀ ਆਪਣੀ ਸੌ ਚੋਂ ਸੌ ਪਰਸੈਂਟ ਗਾਰੰਟੀ ਹੋਊਗੀ ਬਾਈ।
ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਬਾਕੀ ਬਾਈ ਆਪਣੇ ਲਵੇ ਐਂ ਮੰਨ ਕੇ ਚੱਲੋ ਆਹ ਤਾਂ ਹੈਗਾ ਹੀ ਹੈਗਾ ਗਾ, ਬਾਰਾਂ ਤਰੇਹਠ ਆ ਗਿਆ ਬਾਈ, ਸ੍ਰੀ ਰਾਮ ਦਾ ਪਿਆ ਗਾ ਆਪਣੇ ਲਵੇ, ਐਗਰੀਸਾਈਡ ਦਾ ਪਿਆ ਗਾ, ਆਹ ਪਲਸਰ ਆ ਗਈ ਬਾਈ ਆਪਣੇ ਲਵੇ।
ਹੋਰ ਇਸ ਤੋਂ ਬਾਅਦ ਜੀ? ਹੂੰ। ਹੂੰ। ਹਾਂਜੀ।
ਠੀਕ ਹੈ ਜੀ।
ਠੀਕ ਆ।
ਜਬਰੈਲਿਕ ਐਸਿਡ ਪਿਆ ਗਾ, ਟਰਾਈਕੌਂਟਰੋਲ ਪਿਆ ਗਾ, ਇਧਰੋਂ ਆਹ ਆਪਣੀ ਪਈ ਆ ਗਈ ਬਾਈ ਸੁੰਡ ਤੋਂ ਪੈਰਾਮੈਥਰੀਨ ਪਈ ਆ ਗਈ, ਤੇ ਆਹ ਆ ਗਏ ਬਾਈ ਆਪਣੇ ਜਿਹੜੇ ਦੋਨੇ ਪ੍ਰੋਡਕਟ ਨੇ ਝੰਡੇ ਰੋਗ ਤੋਂ।
ਹੂੰ। ਠੀਕ ਆ। ਠੀਕ ਆ ਜੀ। ਝੰਡੇ ਰੋਗ ਤੋਂ ਜੀ।
ਹਾਂ ਜੀ, ਇਹ ਪ੍ਰੋਡਕਟ ਹੈਗਾ ਜਿਹੜਾ ਬਾਈ ਦੋ ਵਾਰੀ ਪੈਣਾਗਾ ਝੋਨੇ 'ਚ।
ਠੀਕ ਆ।
ਇੱਕ ਵਾਰੀ ਤਾਂ ਇਹ ਐਂ ਮੰਨ ਲਓ ਪਹਿਲੇ ਰੇਹ ਨਾਲ ਪੈਣਾਗਾ, ਹਾਂ, ਇੱਕ ਵਾਰੀ ਜਦੋਂ ਦੂਜਾ ਰੇਹ ਲਾਉਣਾ ਉਦੋਂ ਪੈਣਾਗਾ।
ਹੂੰ। ਹੂੰ। ਪਹਿਲੇ ਰਹਿਣਾ ਪੈਣਾ, ਉਦੋਂ ਪੈਣਾ।
ਐਂਡ ਤੇ ਇੱਕ ਵੀਰੇ ਝੰਡਾ ਰੋਗ ਨਹੀਂ ਪਊਗਾ, ਇਹ ਵੀ ਆਪਣੀ ਜ਼ਿੰਮੇਵਾਰੀ ਆ।
ਲੈ।
ਠੀਕ ਹੈ ਜੀ।
ਠੀਕ ਆ ਜੀ।
ਇੱਕ ਝੰਡੇ ਰੋਗ ਵਾਲਾ ਆਪਣਾ ਆ ਗਿਆ ਸੱਤਰ ਪਰਸੈਂਟ ਥਾਇਓਮੈਟ ਮਿਥਾਈਲ ਕਹਿੰਦੇ ਨੇ ਬਾਈ ਇਹਨੂੰ।
ਠੀਕ ਹੈ।
ਠੀਕ ਹੈ ਜੀ। ਇਹਨੇ ਵੀ ਦੋ ਵਾਰੀ ਪੈਣੀ ਆ, ਕਿਲੋ ਕਿੱਲੇ ਦੀ ਪਹਿਲੇ ਰੇਹ ਨਾਲ, ਕਿਲੋ ਕਿੱਲੇ ਦੀ ਦੂਜੇ ਰੇਹ ਨਾਲ ਬਾਈ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਆ ਅੱਸੀ ਪਰਸੈਂਟ ਸਲਫਰ ਪਿਆਗਾ ਬਾਈ, ਤੇ ਪਦਾਨ ਆ ਗਈ ਬਾਈ ਆਪਣੇ ਲਵੇ, ਆਹ ਪਦਾਨ ਆ ਗਈ, ਤੇ ਫਿਪਰੋਨਿਲ ਪਈ ਆ ਛੇ ਪਰਸੈਂਟ ਬਾਈ।
ਹੋਰ ਜੀ? ਹਾਂਜੀ। ਠੀਕ ਹੈ ਜੀ, ਪ੍ਰਧਾਨ ਆ ਗਏ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਆ ਤਿੰਨ ਪਰਸੈਂਟ ਵਾਲੀ ਪਈ ਆ ਗਈ।
ਠੀਕ ਹੈ ਜੀ।
ਬਾਕੀ ਇਹ ਨਾ ਕਹਿਓ ਬਾਈ ਸਾਨੂੰ ਪ੍ਰੋਡਕਟ ਤਾਂ ਸਾਰੇ ਰੱਖਣੇ ਪੈਂਦੇ ਨੇਗੇ ਹਨਾ, ਜਿੱਥੇ ਆਹ ਪੈ ਗਿਆ ਉੱਥੇ ਫਿਪਰੋਨਿਲ ਪਾਉਣ ਦੀ ਲੋੜ ਨਹੀਂ ਹੈਗੀ ਬਾਈ।
ਹੂੰ। ਹੂੰ। ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਹਾਂ ਜੀ ਹਾਂ।
ਠੀਕ ਹੈ ਜੀ। ਰੇਟ ਕਿਵੇਂ ਹੁੰਦਾ ਆਪਣਾ, ਜੇ ਆਪਾਂ ਰੇਟ ਦੀ ਗੱਲਬਾਤ ਕਰੀਏ ਜੀ?
ਰੇਟ ਬਾਈ ਆਪਣਾ ਬਿਲਕੁਲ ਜਾਇਜ਼ ਆ, ਜਮਾ ਜਾਇਜ਼ ਬਾਈ, ਚਾਹੇ ਦੀ ਜਿਹੜਾ ਮਰਜ਼ੀ ਪ੍ਰੋਡਕਟ ਲੈ ਜਾਓ ਸਾਤੋਂ ਆ ਕੇ ਬਾਈ।
ਜਾਇਜ਼ ਰੇਟ ਰੱਖੋਗੇ? ਠੀਕ ਆ।
ਜਦੋਂ ਆ ਹੁਣ ਬਾਅਦ ਚ ਸਪਰੇਹਾਂ ਚੱਲਣਗੀਆਂ ਤੇਲੇ ਵਾਲੀਆਂ, ਉੱਲੀ ਵਾਲੀਆਂ, ਸੁੰਡੀ ਵਾਲੀਆਂ, ਉਹਦੇ 'ਚ ਵੀ ਆਪਣੇ ਰੇਟ ਬਾਈ ਜਮਾ ਜਾਇਜ਼ ਹੋਣਗੇ, ਇਕੱਲੇ ਇਹਦੇ ਪਿੱਛੇ ਨਹੀਂ, ਕੰਮ ਦੀ ਉਹਨਾਂ ਤੇ ਵੀ ਉਨੀ ਗਾਰੰਟੀ ਹੋਊ ਬਾਈ ਆਪਣੀ।
ਹਾਂਜੀ। ਹਾਂਜੀ। ਠੀਕ ਆ। ਜਾਇਜ਼ ਹੋਣਗੇ। ਠੀਕ ਆ। ਉਨੀ ਹੋਊਗੀ।
ਠੀਕ ਹੈ ਜੀ।
ਠੀਕ ਆ।
ਤੇ ਜਿਹੜੀ ਚੀਜ਼ ਦੇਵਾਂਗੇ ਜ਼ਿੰਮੇਵਾਰੀ ਨਾਲ ਚੀਜ਼ ਦੇਵਾਂਗੇ ਬਾਈ। ਤੇ ਬਾਕੀ ਆਪਣਾ ਇੱਕ ਸਿਸਟਮ ਹੋਰ ਹੈਗਾ ਬਾਈ, ਆਪਾਂ ਆਨਲਾਈਨ ਮਾਲ ਵੀ ਭੇਜ ਦਿਆਂਗੇ।
ਹੂੰ ਹਾਂਜੀ, ਆਨਲਾਈਨ ਵੀ ਕੰਮ ਕਰਦਾ ਨਾ, ਇਹ ਜ਼ਰੂਰੀ ਆ ਵੀ ਤੁਹਾਨੂੰ ਇੱਥੇ ਆਉਣ ਦੀ ਵੀ ਲੋੜ ਨਹੀਂ ਹੈਗੀ।
ਹਾਂ ਜੀ ਹਾਂ, ਇੱਥੇ ਆਉਣ ਦੀ ਲੋੜ ਨਹੀਂ ਹੈਗੀ ਬਾਈ, ਆਹ ਆਪਣਾ ਆਨਲਾਈਨ ਸਿਸਟਮ ਵੀ ਹੈਗਾ।
ਹੂੰ ਹਾਂਜੀ,
ਤੇ ਇਹਦੀ ਲਿਮਟ ਹੈਗੀ ਆਪਣੀ ਪਰ ਪੰਦਰਾਂ ਤੋਂ ਵੀਹ ਹਜ਼ਾਰ ਦਾ ਮਾਲ ਹੋਵੇ ਬਾਈ।
ਉਹ ਕਿੱਦਾਂ ਜੀ? ਇਕੱਠਾ, ਸਹੀ ਗੱਲ ਹੈ ਜੀ।
ਹਾਂ, ਪੰਦਰਾਂ ਤੋਂ ਵੀਹ ਹਜ਼ਾਰ ਗੇੜਾ ਵੀ ਲਾਉਣਾ ਹੈਗਾ ਬਾਈ, ਠੀਕ ਹੈ ਜੀ।
ਗੇੜਾ ਵੀ ਆਪਾਂ ਲਾਉਣਾ ਨਾ, ਜਾਣੀ ਕਿ ਗੇੜਾ, ਹਾਂ ਨਿਕਲੇ ਵੀ ਗੇੜਾ।
ਪੰਦਰਾਂ ਤੋਂ ਵੀਹ ਹਜ਼ਾਰ ਦਾ ਮਾਲ ਹੋਵੇ ਬਾਈ, ਆਲ ਪੰਜਾਬ 'ਚ ਡਿਲੀਵਰੀ ਜਮਾ ਫ੍ਰੀ ਆ, ਜਮਾ ਫ੍ਰੀ ਬਾਈ।
ਠੀਕ ਆ। ਹਾਂਜੀ, ਫ੍ਰੀ ਡਿਲੀਵਰੀ ਜਮਾਂ।
ਠੀਕ ਹੈ ਜੀ, ਚਾਹੇ ਬੰਦਾ ਆਵੇ ਸਾਡਾ ਗੱਡੀ 'ਚ, ਚਾਹੇ ਬੱਸ ਤੇ, ਚਾਹੇ ਮੋਟਰਸਾਈਕਲ ਤੇ, ਕਾਸੇ ਤੇ ਆਵੇ, ਜਮਾ ਫ੍ਰੀ ਆਪਣੀ ਡਿਲੀਵਰੀ ਹੋਊਗੀ।
ਠੀਕ ਹੈ ਜੀ। ਐਡਵਾਂਸ ਕਿੰਨਾ ਚਾਹੀਦਾ ਜੀ?
ਐਡਵਾਂਸ ਵੀਰੇ ਜਿਵੇਂ ਤੁਹਾਡਾ ਹੋ ਗਿਆ ਦਸ ਹਜ਼ਾਰ ਦਾ ਮਾਲ ਹੋ ਗਿਆ ਜਾਂ ਵੀਹ ਦਾ ਲਾ ਲਓ, ਚਲੋ ਵੀਹ ਦਾ ਹੋ ਗਿਆ, ਦਸ ਹਜ਼ਾਰ ਰੁਪਇਆ ਵੀਰੇ ਪਹਿਲਾਂ ਐਡਵਾਂਸ ਪਾਉਣਾ ਅੱਧੋ ਅੱਧ ਬਾਈ।
ਹਾਂਜੀ, ਅੱਧੋ ਅੱਧ ਕਰ ਦਈਏ।
ਹਾਂ ਠੀਕ ਹੈ ਜੀ।
ਠੀਕ ਹੈ ਜੀ। ਹੂੰ
ਤੇ ਬਾਕੀ ਵੀਰੇ ਐਂ ਲਾ ਲਓ, ਮੈਂ ਤਾਂ ਤੁਹਾਨੂੰ ਦੁਬਾਰੇ ਦੁਬਾਰੇ ਇਹੀ ਬੇਨਤੀ ਕਰੂੰ, ਆਹ ਪ੍ਰੋਡਕਟ ਸਾਡਾ ਇੱਕ ਵਾਰੀ ਜ਼ਰੂਰ ਵਰਤ ਕੇ ਦੇਖੋ।
ਹੂੰ ਸਹੀ ਗੱਲ ਹੈ ਜੀ।
ਠੀਕ ਹੈ ਜੀ, ਨੌ ਸੌ ਰੁਪਏ ਕਿੱਲਾ ਇਹਦੇ ਨਾਲ ਮਿਲ ਕੇ ਪੈਣਾਗਾ, ਨੌ ਸੌ ਰੁਪਏ ਕਿੱਲਾ ਤਾਂ।
ਹੂੰ ਠੀਕ ਹੈ ਜੀ।
ਤੇ ਜੇ ਤੁਸੀਂ ਨੇ ਕੱਲਾ ਵਰਤਣਾਗਾ ਤਾਂ ਸਿਰਫ ਛੇ ਸੌ ਪਚੱਤਰ ਰੁਪਏ ਕਿੱਲਾ ਬਾਈ।
ਹੂੰ ਛੇ ਸੌ ਪਝੱਤਰ ਰੁਪਏ ਕਿੱਲੋ। ਲੈ ਵੀ ਮਿੱਤਰੋ, ਆ ਜਾਓ ਸ਼ਹਿਰ ਸੰਗਰੂਰ ਦੇ ਵਿੱਚ।
ਠੀਕ ਆ ਬਾਈ।
ਜੇ ਤੁਹਾਨੂੰ ਇਹਨਾਂ ਦੇ ਵਿੱਚ ਕੋਈ ਵੀ ਪ੍ਰੋਡਕਟ, ਮੈਂ ਕਹਿੰਦਾ ਵੀ ਖਾਸ ਕਰਕੇ ਉੱਤਮ ਗੋਲਡ ਜੇ ਤੁਹਾਨੂੰ ਚਾਹੀਦੀ ਹੋਵੇ ਤਾਂ ਤੁਸੀਂ ਖਾਲਸਾ ਵਾਲਿਆਂ ਦੇ ਕੋਲੇ ਆ ਕੇ ਇਹਨਾਂ ਦੇ ਵਿੱਚ ਕੋਈ ਵੀ ਪ੍ਰੋਡਕਟ ਲੈ ਕੇ ਜਾ ਸਕਦੇ ਹੋ, ਜਾਇਜ਼ ਰੇਟ ਤੇ ਡੀਲਿੰਗ ਨਾ ਬਾਈਆਂ ਦੀ ਇੱਕ ਨੰਬਰ ਡੀਲਿੰਗ ਆ ਬਾਈ, ਹਨਾ? ਕਿਉਂਕਿ ਬਾਈ ਅਸੀਂ ਆਉਂਦੇ ਰਹਿੰਦੇ ਹੈਗੇ, ਕਿਸੇ ਨਾਲ ਵੀ ਕੋਈ ਐਸੀ ਵੈਸੀ ਗੱਲ ਮਿਲਦੀ ਨਹੀਂ ਹੈਗੀ, ਜਿਹੜੀ ਮੇਨ ਗੱਲ ਇਹ ਹੁੰਦੀ ਹੈ ਨਾ ਬਾਈ ਜੀ।
ਹਾਂ ਜੀ ਹਾਂ ਬਾਈ। ਨਾ ਨਾ ਬਾਈ,
ਬਾਕੀ ਬਾਈ ਜੀ ਚਲੋ ਰੇਟ ਰੂਟ ਚੱਲਦੇ ਰਹਿੰਦੇ ਨੇ ਨਾ।
ਰੇਟ ਰੂਟ ਤਾਂ ਬਾਈ ਚੱਲਦੇ ਆ।
ਆ ਜਾਓ ਬਾਈ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ, ਜਾਣਕਾਰੀ ਲੈ ਸਕਦੇ ਹੋ। ਠੀਕ ਹੈ ਖਾਲਸਾ ਜੀ, ਧੰਨਵਾਦ।
ਠੀਕ ਹੈ ਜੀ, ਧੰਨਵਾਦ ਬਾਈ।